ਦੇਖੀ ਜਾਂਦੀ ਆ।
ਦੇਖੋ।
ਖੋਲ ਕੇ ਵੀ ਦਿਖਾਈ ਦੇ, ਥੋੜੀ ਜਿਹੀ ਖਿੱਚ ਲਾ, ਹੋਰ ਕਰ ਲਾ। ਤੇਰੀਆਂ ਐਕਸਾਈਟਮੈਂਟਾਂ। ਓ ਮਾਈ ਗॉड, ਕੀ ਬਾਤ ਹੈ, ਕੀ ਬਾਤ ਹੈ। You can see, you can see, you can see, you can see. Wow. ਇਹ ਭੇਜਿਆ ਜੀ ਸਾਨੂੰ ਸੂਟ ਅਮੂਲ ਕ੍ਰੀਏਸ਼ਨ। ਮੈਂ ਉਹਨਾਂ ਦੀ ਪੂਰੀ ਡਿਟੇਲ ਤੁਹਾਨੂੰ ਦੇ ਦੂੰਗੀ। ਅਮੂਲ ਕ੍ਰੀਏਸ਼ਨ, ਭੈਣ ਕੁਲਦੀਪ ਸੋਹੀ, ਬਹੁਤ ਸੋਹਣਾ ਕੰਮ ਕਰਦੇ ਆ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਆ ਉਹਨਾਂ ਦਾ। ਮਤਲਬ ਜੇ ਤੁਸੀਂ ਸੂਟ ਕਸਟਮਾਈਜੇਸ਼ਨ ਦੇ ਸ਼ੌਕੀਨ ਹੋ, ਸ਼ੌਕੀਨ ਹੋ ਕਹਿ ਰਹੀ ਸੀ, ਸ਼ੌਕੀਨ ਹੋ, ਤਾਂ ਤੁਹਾਡੇ ਲਈ ਬੈਸਟ ਪੇਜ ਆ ਅਮੂਲ ਕ੍ਰੀਏਸ਼ਨਸ। ਵਾਓ, ਕੀ ਬਾਤ ਹੈ, ਕੀ ਬਾਤ ਹੈ। ਇਹ ਹੈਗਾ ਜੀ ਜੋਤ ਦਾ suit, very beautiful. Wow, it's just looking like a wow. ਹਾਂਜੀ ਮੈਡਮ, ਦੱਸਿਓ ਕਿੱਥੋਂ ਆਏ ਆ ਇਹ? ਮੈਡਮ ਜੀ, ਦੱਸਿਓ ਪਲੀਜ਼। ਅਮੂਲ ਕ੍ਰੀਏਸ਼ਨ, ਭੈਣ ਕੁਲਦੀਪ ਸੋਹੀ ਨੇ ਭੇਜੇ ਆ। ਬਹੁਤ ਹੀ ਪਿਆਰੇ ਆ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆ। ਮੇਰੀ ਸਲਵਾਰ ਵੀ ਖੋਲ ਦੇ ਭੈਣੇ, ਐ ਕਾਹਨੂੰ ਕਰਦੀ ਆ?
ਖੋਲੀ ਸੀ ਪਹਿਲਾਂ।
ਕਿੱਥੇ ਖੋਲੀ?